ਰਾਤ ਦੇ 2:40 ਮਿੰਟ ਹੋ ਗਏ ਜੀ। ਬੁਢਲਾਡਾ ਰੇਲਵੇ ਸਟੇਸ਼ਨ ਤੇ ਸੁੰਨਸਾਨ ਪਈ ਆ। ਉਹ ਆਪ ਕਹਿ ਕੇ ਜਿਹੜਾ ਕਿਨੇ ਮਨਪ੍ਰੀਤ ਕੌਰ ਉੱਪਰ ਪਤਾ ਕੋਈ ਨਹੀਂ ਹੈਗਾ।
ਆਪਾਂ ਦੱਸਣਾ ਜ਼ਰੂਰੀ ਹੈ, ਫਿਰ ਉਸ ਡੱਬੇ 'ਚ ਪਹੁੰਚ ਜਾਂਦਾ ਬੰਦਾ।
ਉਹ ਡੱਬੇ ਤੇ ਤਾਂ ਆਪਾਂ ਚੜਾਵਾਂਗੇ ਸੀਟ ਨੰਬਰ 21, ਫੇਰ ਉਹੀ ਗੱਲ। 2:40 ਮਿੰਟ ਹੋ ਗਏ ਜੀ। ਅਵਧ ਅਸਾਮ ਗੱਡੀ ਆਉਣ ਵਾਲੀ, ਦਿੱਲੀ को जाने वाली है। सुनसान पड़ा है स्टेशन। ਹੋਰ ਵੀ ਸੁਨਸਾਨ ਪਿਆ ਜੀ ਸਟੇਸ਼ਨ, ਸਵਾਰੀ ਬਹੁਤ ਹੈ ਜਾਣ ਵਾਲੀ। ਅੱਗੇ ਚਲੋ। ਰਾਤ ਦੇ 2:45 ਮਿੰਟ ਹੋ ਗਏ ਜੀ, 2:45। ਉਹ ਆਪਣੇ ਪਿੰਡ ਦੇ ਬੈਠੇ ਨੇ, ਉਹ ਦਿੱਲੀ ਤੋਂ ਸਮਾਨ ਲਿਆਉਂਦੇ ਖੇਡਾਂ ਖੂਡਾਂ।
ਡਾਕਟਰ ਸਾਹਿਬ।
ਹੋਰ ਵੀ ਤੁਸੀਂ ਵੀ ਚੱਲੇ?
ਇੱਕ ਆਏ ਆ।
ਅਵਧ ਅਸਾਮ ਗੱਡੀ ਆ ਚੁੱਕੀ ਹੈ ਜੀ, ਲਾਲਗੜ੍ਹ ਤੋਂ ਚੱਲ ਕੇ ਦਿਬਰੂਗੜ੍ਹ ਨੂੰ ਜਾਣ ਵਾਲੀ। ਅਵਧ ਅਸਾਮ 2:53 ਤੇ। ਆ ਜਾਓ, ਆ ਜਾਓ। ਆ ਡੱਬਾ ਹਟ ਗਿਆ, ਅਗਲਾ ਗਿਆ।
ਅਗਲਾ ਡੱਬਾ ਮਾਤਾ, ਆਹ ਡੱਬਾ ਛੱਡ ਕੇ ਅਗਲਾ ਡੱਬਾ ਹੈ 21 ਨੰਬਰ।
ਠੀਕ ਹੈ ਜੀ ਫਿਰ। ਠੀਕ ਹੈ। ਹੋਰ ਠੀਕ ਹੈ ਪੁੱਤਰ? ਧਿਆਨ ਨਾਲ।
ਲੰਘ ਗਈ ਮਾਤਾ।
21 ਨੰਬਰ ਆ ਬਾਈ ਜਗ੍ਹਾ B6 ਚ।
ਬਾਗੀ ਬਾਗੀ ਹੋ ਜਾਂਦੀ ਆ। ਉਹ ਟਾਕੀ ਕੋਲੇ ਖੜ ਜਾ ਉੱਥੇ, ਉਹਨੂੰ ਪਤਾ ਲੱਗ ਜੂਗਾ ਆਹੀ ਡੱਬਾ ਹੈ। ਮੂਹਰੇ ਦੇਖ ਉਹਦੇ
ਆ ਜਾਓ, ਆ ਜਾਓ।
ਅੰਦਰ ਕੀ ਸੁਣਦਾ, ਆਜੋ ਆਜੋ ਕਰੀ ਜਾਂਦਾ। ਇਹ ਮੂਹਰੋਂ ਸੀਟਾਂ ਗਏ ਸ਼ੁਰੂ ਹੁੰਦੀਆਂ ਨੇ, ਜਮਾ ਪਿੱਛੇ ਜਾ ਕੇ ਆ, ਜਮਾ ਪਿੱਛੇ ਜੇ ਜਾ ਕੇ ਸੀਟਾਂ ਨੇ। ਓਏ ਇਹ ਕਾਹਨੂੰ ਸਿਗਨਲ ਹੋ ਗਿਆ, ਪਰਾਂ ਹੋ ਜਾ, ਗੱਡੀ ਚੱਲੂ। ਬਿਠਾ ਦੂ। ਆ ਤੀ ਜਮਾ ਉਰੇ ਜਾ ਆ, 33 ਤੋਂ 40 ਆ ਗਿਆ। ਆ ਉਰੇ ਆ ਸੀਟ 25 ਤੋਂ 32 ਵਾਲੇ 'ਚ ਬਿਠਾਈ ਦੂ। ਚੱਲ ਆ ਜਾ।
डिपार्चर हो चुका है अब शाम का, फुल स्पीड पे अब शाम।